ਗੱਲਬਾਤ ਕਰਾਂਗੇ, ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਵੀ ਮੌਜੂਦ ਨੇ। ਝਿੰਜਰ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਅੱਜ ਤੀਸਰੇ ਦਿਨ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਆਪਣੀ ਸੇਵਾ ਪੂਰੀ ਕਰ ਰਹੇ ਨੇ, ਪਰ ਕੱਲ ਜੋ ਹਮਲਾ ਹੋਇਆ ਸੀ ਉਸ ਤੋਂ ਬਾਅਦ ਦੇ ਹਾਲਾਤ ਕੀ ਨੇ ਅੱਜ?
ਹਮਲਾ ਕਰਨ ਵਾਲਾ, ਹਮਲਾ ਕਰਾਉਣ ਵਾਲੇ, ਹਮਲੇ ਨੂੰ ਸਹੀ ਠਹਿਰਾਉਣ ਵਾਲੇ, ਉਹ ਤੋਂ ਘਟੀਆ ਉਹ ਤੋਂ ਘਟੀਆ ਉਹ ਲੋਕ ਜਿਹੜੇ ਇਸ ਇਸ ਦਰਸ਼ਨੀ ਡਿਊਟੀ ਤੇ ਚੱਲੀਆਂ ਹੋਈਆਂ ਗੋਲੀਆਂ ਨੂੰ ਹੋਰ ਐਂਗਲ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਕੋਈ ਡਰ ਭੈ ਨਹੀਂ। ਬਥੇਰੀਆਂ ਧਮਕੀਆਂ ਅੱਜ ਵੀ ਆ ਫੇਸਬੁੱਕ ਤੇ ਹੁਣੀ ਪ੍ਰਸ਼ਾਸਨ ਨੂੰ ਦੇ ਕੇ ਹਟੇ ਆ ਕਿ ਧਮਕੀਆਂ, ਕੋਈ ਡਰ ਭੈ ਨਹੀਂ। ਉਹ ਇਨਸਾਨ ਜਿਹੜਾ ਝੁਕ ਗਿਆ ਅਕਾਲ ਤਖਤ ਸਾਹਿਬ ਦੇ ਅੱਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੇਵਾਦਾਰ ਦੀ ਚੋਲਾ ਪਾ ਕੇ ਸੇਵਾ ਕਰ ਰਿਹਾ ਸੀ। ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਵੀ ਆਇਆ ਕਿ ਇਹ ਗੋਲੀ ਵਿਅਕਤੀ ਵਿਸ਼ੇਸ਼ ਤੇ ਨਹੀਂ, ਇਹ ਗੋਲੀ ਦਰਸ਼ਨੀ ਡਿਊਟੀ ਤੇ ਇੱਕ ਸੇਵਾ ਕਰ ਰਹੇ ਇੱਕ ਸੇਵਕ ਤੇ ਚੱਲੀ ਆ। ਖਾਸ ਕਰਕੇ ਕਾਂਗਰਸੀ ਆਈਡੀਆਂ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇਹਦੀ ਸਪੋਰਟ ਕੀਤੀ ਜਾ ਰਹੀ ਆ ਵੀ ਇਹ ਸਹੀ ਹੋਇਆ। ਇਹ ਟੇਢੇ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੂੰ ਤਾਂ ਛੂਟ ਹੈ, ਉਹਨਾਂ ਦਾ ਤਾਂ ਬਣਦਾ ਭਾਈ ਕਾਂਗਰਸ ਦਾ। ਉਹਨਾਂ ਨੇ ਇੱਕ ਪੀੜ੍ਹੀ ਮਾਰਤੀ, ਗਲਾਂ 'ਚ ਟਾਇਰ ਪਾ ਕੇ ਮਾਰਤੇ, ਧੀਆਂ ਭੈਣਾਂ ਚੱਕ ਕੇ ਥਾਣਿਆਂ ਦੇ ਵਿੱਚ ਬਾਪ ਦੇ ਸਾਹਮਣੇ, ਭਰਾਵਾਂ ਦੇ ਸਾਹਮਣੇ ਕੱਪੜੇ ਲਾਹ ਤੇ ਕੀ ਕੁਝ ਕੀਤਾ, ਸਾਡੀ ਨਸਲਕੁਸ਼ੀ ਕੀਤੀ, ਟੈਂਕ ਚੜ੍ਹਾ ਤੇ ਤੋਪਾਂ ਚੜ੍ਹਾਤੀਆਂ, ਤੇ ਉਹ ਅੱਜ ਗੋਲੀਆਂ ਚੱਲੀਆਂ ਨੂੰ ਸਹੀ ਠਹਿਰਾਉਣਗੇ। ਉਹਨਾਂ ਦਾ ਬਣਦਾ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਉਹਨਾਂ ਦੀ ਜਵਾਬਦੇਹੀ ਨਹੀਂ। ShiromaniAkaliDal ਨੇ ਕੀਤਾ ਬਹੁਤ ਕੁਝ, ਜੇ ਕੋਈ ਖਮੀਆਂ ਰਹੀਆਂ, ਗਲਤੀਆਂ ਹੋਈਆਂ ਤਾਂ ਉਹ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਝੁਕ ਵੀ ਗਏ।
ਚਲੋ ਤੁਸੀਂ ਸੇਵਾ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਅਕਾਲੀ ਲੀਡਰ ਸੇਵਾ ਕਰ ਰਹੇ ਨੇ, ਪਰ ਅੱਜ ਜਿਹੜਾ ਘੇਰਾ ਦੇਖ ਰਹੇ ਹੋ, ਸੁਰੱਖਿਆ ਦਾ ਘੇਰਾ, ਇਹ ਲੱਗਦਾ ਨਹੀਂ ਕੱਲ ਵੀ ਵਧਾ ਦੇਣਾ ਚਾਹੀਦਾ ਸੀਗਾ ਜਦੋਂ ਦੋ ਦਿਨ ਉੱਥੇ ਦਰਬਾਰ ਸਾਹਿਬ ਸੀਗੇ?
ਵੱਧ ਕਿਵੇਂ ਜਾਂਦਾ? ਸਟੇਟ ਏਜੰਸੀਆਂ ਤਾਂ ਆਪ ਤਾਂ ਇਹ ਕੰਮ ਕਰਾਉਣ ਨੂੰ ਫਿਰਦੀਆਂ ਸੀ। ਜਿਹੜੇ ਇੱਕ ਇਨਸਾਨ ਜਿਹੜਾ ਟੈਰਰਿਸਟ ਹੈ, ਜਿਹੜਾ ਪਾਕਿਸਤਾਨ ਜਾ ਜਾ ਕੇ ਟ੍ਰੇਨਿੰਗ ਦੇ ਚੁੱਕਿਆ, ਨਜਾਇਜ਼ ਹਥਿਆਰਾਂ ਨਾਲ ਕਿੰਨੀ ਵਾਰ ਫੜਿਆ ਜਾ ਚੁੱਕਿਆ, ਜਿਹੜਾ ਇੱਕ ਦਿਨ ਮਤਲਬ ਬਾਰਾਂ ਤੇਰਾਂ ਸਾਲ ਪਹਿਲਾਂ ਏਜੰਸੀਆਂ ਅਲਰਟ ਕਰਦੀਆਂ ਨੇ ਕਿ ਇਹ ਬੰਦਾ ਟਾਰਗੇਟ ਕਰ ਸਕਦਾ ShiromaniAkaliDal ਦੇ ਲੀਡਰਸ਼ਿਪ ਨੂੰ, ਤੇ ਉਹ ਇਨਸਾਨ ਇੱਕ ਦਿਨ ਪਹਿਲਾਂ ਫਿਰ ਰਿਹਾ। ਜੋ ਸੁਪਰੀਮ ਕੋਰਟ ਦੇ ਜੱਜ ਤੋਂ ਇਹ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਹੈ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਕਾਲੀ ਜਿਹੜੀ ਲੀਡਰਸ਼ਿਪ ਦੇ ਜਿਹੜੇ ਇੱਥੇ ਹੁਣ ਅਸੀਂ ਸਾਨੂੰ ਇਨਪੁਟਾਂ ਮਿਲ ਰਹੀਆਂ ਨੇ ਕਿ ਅਕਾਲੀ ਲੀਡਰ ਨੇ ਜਿਹੜੇ ਉਹ ਟਾਰਗੇਟ ਹੋ ਸਕਦੇ ਨੇ, ਇਸ ਲਈ ਇਹਦੀ ਮਾਨਯੋਗ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਆ। ਬਾਕੀ ਗੁਰੂ ਨੇ ਆਪਣੇ ਸੇਵਕ ਦੀ ਆਪ ਰੱਖਿਆ ਕਰਦੇ ਅਸੀਂ ਆਪ ਦੇਖੀ ਆ।
ਖਾਸ ਤੌਰ ਤੇ ਬਿਨਾਂ ਕਿਸੇ ਡਰ ਭੈ ਤੋਂ ਸੇਵਾ ਜਿਹੜੀ ਪੂਰੀ ਕੀਤੀ ਜਾ ਰਹੀ ਹੈ।